ਸੋ ਇੱਕ ਵਾਰੀ ਫੇਰ ਲਾਈਵ ਜੁੜੇ ਹਾਂ ਲੁਧਿਆਣਾ ਦੇ ਦਾਣਾ ਮੰਡੀ ਦੇ ਵਿੱਚੋਂ, ਜਿੱਥੇ ਕਿ YARNEX EXIBHITION ਲੱਗੀ ਹੋਈ ਹੈ। ਤਿੰਨ ਦਿਨ ਦੀ ਜਿਹੜੀ ਐਗਜੀਬਿਸ਼ਨ ਸੀ, ਇੱਕ ਦਿਨ ਜਿਹੜਾ ਕਿ ਲੁਧਿਆਣਾ ਵਾਸੀਆਂ ਨੇ ਗਵਾ ਲਿੱਤਾ ਹੈ, ਲੇਕਿਨ ਅੱਜ ਜਿਹੜਾ ਫਿਰ ਸੈਕਿੰਡ ਡੇ ਦੇ ਵਿੱਚ ਜਿਹੜੀ ਹੈ ਐਗਜੀਬਿਸ਼ਨ ਚੱਲ ਗਈ ਹੈ ਤੇ ਜਿਹੜੇ ਐਗਜ਼ੀਬਿਟਰ ਨੇ ਉਹ ਤਾਂ ਉਡੀਕ ਕਰ ਹੀ ਨੇ ਨੇ ਤੇ ਵਿਜ਼ਟਰ ਵੀ ਜਿਹੜਾ ਸਾਥ ਤਾਂ ਦੇ ਰਹੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਚਕਾਚਕ ਜਿਹੜਾ ਰਸ਼ ਇੱਥੇ ਲੱਗਾ ਹੋਇਆ ਨਜ਼ਰ ਆ ਰਿਹਾ। ਪਹੁੰਚੇ ਹੈ PI COTTEX ਦੇ ਸਟਾਲ ਤੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਰਸ਼ ਜਿਹੜਾ ਇੱਥੇ ਲੱਗਾ ਹੋਇਆ ਨਜ਼ਰ ਆ ਰਿਹਾ ਹੈ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜਿਹੜੇ ਓਨਰ ਨੇ ਜਾਂ ਬਾਇਰਸ ਨੇ ਉਹਨਾਂ ਨਾਲ ਵੀ। ਸੋ ਸਰ, ਕੀ ਨਾਮ ਹੈ ਜੀ?
Sorry sir, sir please sir, ਦਸ ਮਿੰਟ।
ਸੋ ਕਸਟਮਰ ਵੀ ਜਿਹੜੇ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
हेमल मालविया।
ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੀ ਐਗਜੀਬਿਸ਼ਨ ਨਾਲ ਕੀ ਕੁਝ ਬੈਨੀਫਿਟ ਮਿਲਦਾ?
EXIBHITION अच्छा है, बट आप मेरे को थोड़ा सा एक्सक्यूज़ करेंगे, हम थोड़ा सा काम की बात कर रहे हैं, ठीक है? हाँ, ठीक है।
अ, इस तरह इस तरह की बेनिफिट्स का अ, इस तरह की एग्जीबिशन का बेनिफिट होता है कहीं ना कहीं?
बिल्कुल होता है।
जी।
बिल्कुल होता है, बायर को ऑप्शन मिलते हैं और जो सेलर होता है उसको भी अलग अलग बायर्स मिलते हैं।
जी। ਜੀ।
अच्छा।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪੀ ਪੀ ਆਈ ਦੇ ਕੋਟੈਕਸ ਜਿਹੜਾ ਇੱਥੇ ਬ੍ਰਾਂਡ ਤੇ ਪਹੁੰਚੇ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਬਿਲਕੁਲ ਜਿਹੜਾ ਰਸ਼ ਹੋਇਆ ਵੀ ਇੱਥੇ ਲੱਗਾ ਹੋਇਆ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਹੋਰ ਵੀ ਜਿਹੜੇ ਵਿਜ਼ਟਰ ਨੇ ਉਹਨਾਂ ਨਾਲ ਵੀ। ਸਰ, ਕੀ ਨਾਮ ਹੈ?
ਵਿਸ਼ਾਲ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਐਗਜੀਬਿਸ਼ਨ ਦਾ ਕੋਈ ਬੈਨੀਫਿਟ ਹੁੰਦਾ ਹੈ ਜਾਂ
ਨਹੀਂ, ਬਹੁਤ ਬੈਨੀਫਿਟ ਹੈ ਜੀ।
ਕਿਸ ਤਰ੍ਹਾਂ ਦਾ ਬੈਨੀਫਿਟ ਹੁੰਦਾ ਹੈ?
ਸਰ, ਸਾਰੇ ਤਰ੍ਹਾਂ ਦੇ ਉਰੇ ਬੰਦੇ ਆਪਾਂ ਕਹੀਏ ਹਰ ਇੱਕ ਤਰ੍ਹਾਂ ਦੀ ਅਸੈਸਰੀ, ਡਾਈਂਗ ਵਾਲੇ, ਨੌਲੇਜ ਬਹੁਤ ਮਿਲਦੀ ਹੈ।
ਜੀ। ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਯਾਨੈਕਸ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਹੋਇਆ?
ਬਹੁਤ ਬਹੁਤ ਬੈਨੀਫਿਟ ਹੈ ਜੀ।
ਜੀ, ਹੁਣ ਕਿਹੜੇ ਸਟਾਲ ਤੇ ਪਹੁੰਚੇ ਹੋ?
ਇਹ PI COTTEX।
ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਜਿਹੜੇ ਸਮਾਨ ਵਗੈਰਾ ਕਿਸ ਤਰ੍ਹਾਂ?
ਠੀਕ ਹੈ ਸਰ, ਹਜੇ ਹੁਣੀ ਆਇਆ ਹੈ।
ਓਕੇ।
ਹਾਂ, ਦੇਖਦੇ ਹਾਂ।
Thank you. ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ PI COTTEX ਦੇ ਜਿਹੜੇ ਬ੍ਰਾਂਡ ਤੇ ਦੇਖ ਰਹੇ ਹੋ, ਬਿਲਕੁਲ ਜਿਹੜੀ ਕਿ ਇੱਥੇ ਭੀੜ ਜਿਹੜੀ ਨਜ਼ਰ ਆ ਰਹੀ ਹੈ। ਦੱਸ ਸਕਦੇ ਹਾਂ ਕਿ ਹਰੇਕ ਜਿਹੜਾ ਬੈਨੀਫਿਟ ਤਾਂ ਇੱਥੇ ਜਿਹੜਾ ਮਿਲਦਾ ਹੀ ਮਿਲਦਾ। ਸੋ ਹੋਰ ਵੀ ਜਿਹੜੇ ਐਗਜ਼ੀਬਿਟਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਓਨਰ ਨੇ, ਜਿਹੜੇ ਵਿਜ਼ਟਰ ਨੇ ਆਏ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ?
आशिक भैया।
आशिक जी, क्या कहना चाहोगे, कैसी एग्जीबिशन लग रही है?
बढ़िया।
क्या बेनिफिट मिलता है इसमें?
ये इन हाउस सब कुछ होता है, एक छत के नीचे सारे सब कुछ, प्रिंटिंग वगैरह भी, सोर्सिंग वगैरह भी, धागे वगैरह बंदा सब कुछ ले सकता है।
ਜੀ। ਸੋ ਜਿਹੜੇ ਓਨਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਐਗਜ਼ੀਬਿਟਰ ਨੇ ਜਿਨ੍ਹਾਂ ਦੇ ਵੱਲੋਂ ਇੱਥੇ ਡਿਸਪਲੇ ਕੀਤਾ ਪੀ ਐਕਸ ਪੀ ਆਈ ਕੋਟੈਕਸ ਦੇ ਜਿਹੜੇ ਬ੍ਰਾਂਡ ਤੇ ਖੜੇ ਆ। ਦੇਖ ਸਕਦੇ ਹੋ ਕਿ ਸ਼- ਇਸ ਤੋਂ ਪਤਾ ਲੱਗਦਾ ਜਿਹੜਾ ਬ੍ਰਾਂਡ ਆ ਉਹਦੇ ਦੇ ਵਿੱਚ ਦਮ ਹੈ, ਤਾਂ ਹੀ ਜਿਹੜਾ ਇੰਨਾ ਰਸ਼ ਪੈਂਦਾ ਵਾ। ਸੋ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜਿਹੜੇ ਓਨਰ ਨੇ ਕੀ ਕੁਛ ਤੇ ਫੈਬਰਿਕ ਵੀ ਦੇਖ ਸਕਦੇ ਹੋ, ਜਿਹੜੇ ਅਲੱਗ-ਅਲੱਗ ਜਿਹੜੇ ਤੇ ਫੈਬਰਿਕ ਇੱਥੇ ਲਗਾਏ ਗਏ ਨੇ, ਜਿਹੜਾ ਡਿਸਪਲੇ ਜਿਹੜੀ ਬਹੁਤ ਵਧੀਆ ਇੱਥੇ ਕੀਤੀ ਹੋਈ ਹੈ। ਸੋ ਮੇਨ ਜਿਹੜੇ ਐਗਜ਼ੀਬਿਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ?
ਮੇਰਾ ਅਮਰਜੀਤ ਸਿੰਘ।
ਅਮਰਜੀਤ ਜੀ, ਕੀ ਕੁਝ ਲੈ ਕੇ ਆਏ ਇਸ ਵਾਰੀ ਆਪਾਂ ਪੀਐਕਸ ਕੋਟੈਕਸ ਦੇ ਵਿੱਚ?
ਨਿਟਡ ਗਲਾਸ ਹੀ ਲੈ ਕੇ ਆਏ ਹਾਂ ਸਾਰਾ, ਹਰ ਕਿਸਮ ਦਾ।
ਜੀ।
ਹਾਂਜੀ।
ਸਰ, ਕਿਸ ਤਰ੍ਹਾਂ ਦੀ ਲੱਗਦੀ ਹੈ EXIBHITION ਦੇ ਵਿੱਚ, ਕੋਈ ਬੈਨੀਫਿਟ ਵਗੈਰਾ ਹੁੰਦਾ ਆਪਾਂ ਨੂੰ?
EXIBHITION ਵਿੱਚ ਦੇਖੋ, ਬੈਨੀਫਿਟ ਤਾਂ ਹੁੰਦਾ ਹੀ ਹੈ, ਨਾ ਹੋਵੇ ਤਾਂ ਫਿਰ ਬੰਦਾ ਲਗਾਵੇ ਹੀ ਕਿਉਂ?
ਜੀ।
ਹਾਂਜੀ।
ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਸੈਕਿੰਡ ਡੇ ਹੈ ਤਾਂ।
ਠੀਕ ਹੈ ਰਿਸਪੌਂਸ, ਠੀਕ ਹੈ।
ਰਿਸਪੌਂਸ ਵਧੀਆ ਹੈ।
ਹਾਂ, ਫੁੱਟਫਾਲ ਵਧੀਆ, ਕਸਟਮਰ ਆਉਂਦੇ ਨੇ, ਨਵੇਂ ਕਸਟਮਰ ਜੁੜ ਜਾਂਦੇ ਨੇ, ਇਹੀ ਫਾਇਦਾ ਹੁੰਦਾ ਐਗਜ਼ੀਬਿਸ਼ਨ ਦਾ।
ਠੀਕ ਹੈ। ਠੀਕ।
ਠੀਕ ਹੈ, ਠੀਕ ਹੈ।
ਸੋ ਹੋਰ ਵੀ ਜਿਹੜੇ ਕਿ ਸਟਾਲ ਤੇ ਤੁਹਾਨੂੰ ਜਾ ਕੇ ਰੂਬਰੂ ਕਰਾਵਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।